ਨਛੱਤਰ ਗਿੱਲ ਦੇ ਗੀਤ ਦਾ ਮਜ਼ਾਕ ਉਡਾਉਣ ਦੀ ਆਪਣੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੱਜ ਮਾਸਟਰ ਸਲੀਮ ਲਾਈਵ ਆਇਆ ਤੇ ਦੱਸਿਆ ਕਿ ਅਸੀਂ ਉਹ ਵੀਡੀਓ ਕਿਉਂ ਬਣਾਈ ਸੀ ਤੁਸੀਂ ਇੱਕ ਵੀਡੀਓ ਦੇਖਿਆ ਹੋਣਾ ਕਿ ਮੈਂ ਯਵਰਾਜ ਖੰਸ ਤੇ ਰੋਸ਼ਨ ਪ੍ਰਿੰਸ ਅਸੀਂ ਹਸਮਜ਼ਾ ਕਰ ਰਹੇ ਹਾਂ ਤੇ ਸਾਡੇ ਪਿੱਛੇ ਨਛੱਤਰ ਭਾਜੀ ਦਾ ਗੀਤ ਚੱਲ ਰਿਹਾ ਔਰ ਉਹ ਗਾਣਾ ਸਾਡੇ ਸਾਰਿਆਂ ਦਾ ਫੇਵਰੇਟ ਹੈ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਨਛੱਤਰ ਭਾਜੀ ਨੂੰ ਵੀ ਤੇ ਉਹਨਾਂ ਦੇ ਮਿਊਜ਼ਿਕ ਨੂੰ ਵੀ ਉਹਨਾਂ ਦੇ ਗਾਣਿਆਂ ਨੂੰ ਵੀ ਬਾਕੀ ਨਛੱਤਰ ਭਾਜੀ ਅਸੀਂ ਜ਼ਿੰਦਗੀ 'ਚ ਤੁਹਾਡੇ ਗਾਣੇ ਦਾ ਯਾ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਸੀ ਮਜ਼ਾਕ ਬਣਾਈ ਐ ਇਦਾਂ ਕਦੀ ਹੋ ਨਹੀਂ ਸਕਦਾ ਅਸੀਂ ਤੁਹਾਡੇ ਬੱਚੇ ਆ ਤੁਸੀਂ ਸਾਡੇ ਲਈ ਫਾਦਰ ਫਿਗਰ ਹੋ ਬਹੁਤ ਹੀ ਪਿਆਰ ਕਰਦੇ ਆ ਅਸੀਂ ਤੁਹਾਨੂੰ ਔਰ ਰਹੀ ਗੱਲ ਉਸ ਗਾਣੇ ਦੀ ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ ਵਿੱਚ ਕੋਈ ਗੱਲ ਕਰਕੇ ਹੱਸਾ ਮਜ਼ਾਕ ਕਰ ਰਹੇ ਸੀ ਤੇ ਉਹ ਬਾਰ ਬਾਰ ਹਾਏ ਦਾ ਰਿਆ ਅਰਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ ਉਹ ਯੂਜ਼ ਕਰ ਰਹੇ ਹਾਂ ਤੁਹਾਡੇ ਵਰਗਾ ਹਾਇ ਤਾਂ ਕੋਈ ਕਹਿ ਹੀ ਨਹੀਂ ਸਕਦਾ ਤੁਸੀਂ ਇੰਨਾ ਅੱਛਾ-ਅੱਛਾ ਗਾਇਆ ਐਨੀ ਅੱਛੀ-ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ ਸਾਡੇ ਵਨ ਫੇਵਰਟ ਸਿੰਗਰ ਹੋ ਤੁਸੀਂ ਬਾਕੀ ਅਸੀਂ ਹਾਇ ਹਾਇ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ ਵੈਸੇ ਅਸੀਂ ਹੱਸ ਕੇ ੜੇ ਸੀ ਕਿਸੇ ਗੱਲ ਤੋਂ ਮੈਂ ਯੋਗ ਰਾਜ ਤੇ ਰੋਸ਼ਨ ਪ੍ਰਿੰਸ ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਕਿ ਅਸੀਂ ਵੀ ਇਹਨੇ ਬਦਤਮੀਜ਼ ਜਾਂ ਇਹਨੇ ਇਹਨੇ ਉਹ ਤਾਂ ਹੈ ਨਹੀਂ 바ਜੀ ਨਾ ਸਮਝਦਾ ਹੈ ਨਹੀਂ ਵੀ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਓ